ਕਿ ਜੋ ਕੁਝ ਵੀ ਮੈਂ ਜ਼ਿੰਦਗੀ 'ਚ ਖੱਟਿਆ, ਕਮਾਇਆ, ਇੱਕ ਤੇ ਪਹਿਲੀ ਗੱਲ ਆ ਵੀ ਪੈਸੇ ਦਾ ਰੌਲਾ ਬਹੁਤ ਆ, ਮੇਰੇ ਕੋਲ ਇੰਨਾ ਪੈਸਾ ਨਹੀਂ ਹੈ ਜਿੰਨਾ ਰੌਲਾ ਆ, ਪਰ ਮੇਰੇ ਕੋਲ ਹੈ ਕੀ ਆ? ਮੇਰੇ ਕੋਲ ਨਾ ਪੰਡਾਂ ਬੱਝੀਆਂ ਪਈਆਂ ਮੁਹੱਬਤ ਦੀਆਂ। ਮੇਰੇ ਦਿਲ ਸ਼ੀਸ਼ੇ ਵਾਂਗੂ ਜਿੱਥੇ ਮਰਜ਼ੀ ਤਲਾਸ਼ ਲਓ ਇਹਨੂੰ। ਮੈਂ ਕਿਸੇ ਡਰ ਵਿੱਚ ਜ਼ਿੰਦਗੀ ਨਹੀਂ ਜੀ ਰਿਹਾ ਕਿ ਮੈਨੂੰ ਡਰ ਕੋਈ ਨਹੀਂਗਾ। ਮੈਂ ਕਿਸੇ ਦਾ ਕੋਈ ਬੁਰਾ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ। ਉਹ ਕੁਝ ਵੀ ਨਹੀਂ ਘਟਦਾ। ਝੁੱਕ ਜੋ, ਝੁੱਕ ਜੋ, ਝੁੱਕ ਜੋ, ਜਿੰਨਾ ਝੁੱਕ ਹੁੰਦਾ ਝੁੱਕ ਜੋ। ਮੈਂ ਗਰੰਟੀ ਕਰ ਸਕਦਾ ਵਾਹਿਗੁਰੂ ਜੀ, ਅੱਲਾਹ ਤਾਲਾ, ਭਗਵਾਨ ਜੀ ਜਿੱਥੇ ਮਿਹਰਬਾਨ ਹੋਣਗੇ, ਉਹ ਸਮਾਜ ਵੀ ਤੁਹਾਨੂੰ ਜੱਫੀਆਂ ਪਾਊਗਾ। ਮੈਂ ਜਾਤੀ ਹੜਾਈ ਗੱਲ ਤੁਹਾਨੂੰ ਦੱਸ ਰਿਹਾ। ਪ੍ਰੋਬਲਮ ਕੀ ਸਾਡੀ ਸਮਾਜ ਦੇ ਵਿੱਚ, ਅਸੀਂ ਜਿੱਤਾਂ ਦੇ ਮਾਰੇ ਹੋਏ ਹਾਂ। ਮੇਰਾ ਬੈਂਕ ਬੈਲੈਂਸ ਹੋ ਜਾਏ, ਮੇਰੀ ਬੱਲੇ ਬੱਲੇ ਹੋ ਜਾਏ, ਮੈਂ ਤੇ ਲਾਡੂ ਖਾਂ ਆ, ਮੈਂ ਕਿਸੇ ਦੀ ਝੱਲਦਾ ਨਹੀਂਗਾ। ਉਹ ਰਾਤ ਨੂੰ ਤੇ ਰੱਬ ਦੇ ਬੰਦਿਆਂ ਤੈਨੂੰ ਨੀਂਦ ਨਹੀਂ ਆਉਂਦੀ ਕਿ ਹਜ਼ਾਰ ਥਾਈਂ ਤੂੰ ਬੈਰ ਪਾਏ ਹੋਏ ਨੇ, ਰਾਈਟ? ਪੰਗੇ ਤੇ ਪੰਗਾ ਤੇਰਾ ਲਿਆ ਹੋਇਆ, ਤੇਰਾ ਨਾਡੂ ਪੁਣਾ ਕੀ ਖਾਓ ਮਲ ਕਰੂਗਾ ਉਹਦੇ ਵਿੱਚੋਂ। ਉਹ ਬੱਚਿਓ, ਹੱਥ ਜੋ ਜਿੱਤ ਲੈਣ ਤੋਂ ਜਿਹੜਾ ਜਿੱਤਦਾ ਉਹਨੂੰ ਕਹੋ ਹਾਂ ਜੀ ਤੁਸੀਂ ਬਹੁਤ ਤਕੜੇ ਹੋ, ਤੁਸੀਂ ਮੇਰੇ ਤੋਂ ਅਮੀਰ ਹੋ, ਤੁਸੀਂ ਬੜ ਬੜੀਆਂ ਮੱਲਾਂ ਵਾਲੇ ਹੋ, ਅਸੀਂ ਤਾਂ ਤੁੱਛ ਜਿਹੇ ਹੀ ਹਾਂ। ਹਾਂ, ਪਰ ਕਰਕੇ ਦਿਖਾਓ। ਜ਼ੋਰ ਨਾਲ ਜ਼ੋਰ ਬਾਹਰ ਬਣਨਾ ਨਹੀਂ ਬਣ ਹੋ ਸਕਦਾ, ਕਰਕੇ ਦਿਖਾਇਆ ਤੇ ਤੁਸੀਂ ਕਿੰਨੇ ਕੁ ਜ਼ੋਰ ਆ ਤੁਹਾਡੇ ਵਿੱਚ ਉਹ ਹੋ ਸਕਦਾ ਹੈ। ਕਦੀ ਕਦੀ ਇਕੱਲਾ ਬੈਠਾ ਮੇਰਾ ਮੈਨੂੰ ਫੁਰਨਾ ਫੁਰਦਾ ਰਹਿੰਦਾ, ਵੈਸੇ ਰੱਬ ਦੀ ਕਿਰਪਾ ਹੈ। ਜਦੋਂ ਇਹ ਫੁਰਨਾ ਫੁਰਿਆ ਤੇ ਮੇਰੀ ਅੱਖ ਇੱਥੇ ਹੀ ਸੀ ਵੀ ਇਹਨੂੰ ਧੁਰ ਕੌਣ ਚੜਾਊਗਾ। ਹਾਂ, ਮੈਂ ਕਹਿੰਦਾ ਬੱਚੇ ਲਿਖਣ, ਪਰ ਇਹਨੂੰ ਧੁਰ ਕੌਣ ਲੈ ਕੇ ਜਾਏਗਾ। ਮੈਂ ਆਲੇ ਦੁਆਲੇ ਆਪਣੇ ਭਾਈਚਾਰੇ 'ਚ ਕੋਈ ਸਲਾਹ ਮਸ਼ਵਰੇ ਕੀਤੇ, ਮੈਨੂੰ ਬੜੇ ਸੁਜੈਸ਼ਨ ਆਏ। ਵਿਦ ਰਿਸਪੈਕਟ, ਜਿਹੜੇ ਸਾਡੇ ਸੀਨੀਅਰ ਸਾਹਿਤਕਾਰ ਨੇ, ਮੈਂ ਬੜੀ ਉਹਨਾਂ ਦੀ ਇੱਜ਼ਤ ਕਰਦਾ, ਬੜੀ ਕਦਰ ਕਰਦਾ। ਉਹਨਾਂ ਨੇ ਮੈਨੂੰ ਸੁਜੈਸ਼ਨ ਕੀਤੇ ਆਪਣੇ ਅੰਮ੍ਰਿਤਸਰ ਦੇ ਵਿੱਚ ਉਹ ਵੱਡਾ ਇੱਕ ਸਾਹਿਤਕਾਰ ਹੈਗਾ ਆ, ਰਿਸਪੈਕਟਫੁਲੀ, ਐਂਡ ਅੰਬਾਲੇ, ਆਈ ਮੀਨ ਸੌਰੀ, ਫਿਰੋਜ਼ਪੁਰ ਆ ਹੈਗਾ, ਆਪਣੀਆਂ ਇੰਨੀਆਂ ਟੀਮਾਂ ਨੇ। ਤੇ ਮੈਂ ਮਨ ਨੂੰ ਇੰਜ ਲੱਗਾ ਭਈ ਮੇਰਾ ਨਹੀਂ ਖਿਆਲ ਸਾਡਾ ਕੰਮ ਬਣਨਾ, ਕਿਉਂ ਅਸੀਂ ਸਕੂਲਾਂ ਦੇ ਵਿੱਚ ਬਾਹਰਲੇ ਬੰਦੇ ਕਦੋਂ ਜਾਣਗੇ। ਸੋ ਮੇਰੀ ਅੱਖ ਇੱਕਦਮ ਅਧਿਆਪਕਾਂ ਤੇ ਚਲੀ ਗਈ। ਫਿਰ ਮਨ ਨੇ ਸੋਚਿਆ ਪੈਸੇ ਵਾਲਿਆਂ ਤੇ ਸਾਰਿਆਂ ਨੇ ਕਿਤਾਬਾਂ ਛਪਾਈ ਜਾਣੀਆਂ, ਕਿਉਂ ਨਹੀਂ ਪੰਜਾਬੀ ਸਕੂਲ ਜਿਹੜੇ ਪੰਜਾਬੀ ਆਈ ਮੀਨ ਗਵਰਨਮੈਂਟ ਸਕੂਲ ਨੇ ਉਹਨਾਂ ਨੂੰ ਚੂਜ਼ ਕੀਤਾ ਜਾਵੇ। ਸੋ ਉਹ ਇੱਕ ਵਧੀਆ ਹੋ ਗਿਆ, ਅਧਿਆਪਕ ਰਲ ਗਏ। ਤੇ ਹੁਣ ਜਿਹੜੀ ਪੰਜ ਕੁ ਮਹੀਨੇ ਦੀ ਜਿਹੜੀ ਅੰਕਾਰ ਦੀ ਜਿਹੜੀ ਮਤਲਬ ਮੈਂ ਆਰਨ ਹੋਏ, ਜਾਂ ਤੇ ਮੇਰਾ ਕੋਈ ਲੇਖਾ ਦੇ ਰਿਹਾ ਹੈ ਤੇ ਜਾਂ ਮੂਹਰਲੇ ਕਰਮਾਂ 'ਚ ਮੈਂ ਇਹਦਾ ਲੇਖਾ ਦਊਂ। ਕੋਈ ਬੜੀ ਮਿਹਨਤ ਕਰਦਾ ਬੱਚਾ, ਸਾਰੀ ਟੀਮ ਹੀ ਬੜੀ ਮਿਹਨਤ ਕਰਦੀ ਹੈ। ਹੁਣ ਜਿਹੜੀ ਆਪਣੇ ਜਿਹੜੇ ਅਗਲੇ ਪੜਾਅ ਵਾਲੀ ਗੱਲ ਹੈ, ਪੰਜਾਂ ਮਹੀਨਿਆਂ ਦੇ ਵਿੱਚ ਆਪਾਂ ਅੱਠ ਕਿਤਾਬ ਸੱਤ ਕਿਤਾਬਾਂ ਵੀ ਰਿਲੀਜ਼ ਕਰ ਲਈਆਂ, ਤਕਰੀਬਨ ਸੱਤ ਸੌ ਦੇ ਕਰੀਬ ਰਚਨਾਵਾਂ ਵੀ ਛਪ ਗਈਆਂ। ਮੇਰੇ ਖਿਆਲ ਮਈ ਵਾਲੇ ਮੇਰੇ ਟ੍ਰਿਪ ਦੇ ਵਿੱਚ ਅੱਠ ਕਿਤਾਬਾਂ ਰੈਡੀ ਨੇ, ਸੋਲਾਂ ਹੀ ਹੋ ਜਾਣੀਆਂ।
ਨਹੀਂ ਸੋਲਾਂ ਹੀ ਹੋ ਜਾਣਗੀਆਂ ਜੀ।
ਅੰਕਾਰ ਕਹਿੰਦਾ ਸਾਰੀਆਂ ਕਿਤਾਬਾਂ ਨੇੜੇ ਨੇੜੇ ਹੋਈਆਂ ਨੇ। ਸੋ ਤੇਈ ਜ਼ਿਲ੍ਹਿਆਂ ਦੀਆਂ ਇੱਕ ਇੱਕ ਕਿਤਾਬ, ਪਹਿਲੀ ਕਿਤਾਬ ਆਪਾਂ ਮਈ 'ਚ ਰਿਲੀਜ਼ ਕਰ ਲੈਣੀ ਹੈ।
ਅਸਲੀ ਆਪਣੀ ਜਿਹੜੀ, ਜਾਂ ਮੈਂ ਇੱਥੇ ਇੱਕ ਲਾਈਨ ਜ਼ਰੂਰ ਕਹਾਂਗਾ ਕਿ ਪੰਜਾਬ ਪਾਬੰਦੀ ਅਜੇ ਉਡਾਨ ਬਾਕੀ ਏ, ਮੇਰੇ ਇਰਾਦਿਆਂ ਦਾ ਇਮਤਿਹਾਨ ਅਜੇ ਬਾਕੀ ਏ, ਅਜੇ ਤੇ ਨਾਪੀ ਏ ਮੁੱਠੀ ਭਰ ਜ਼ਮੀਨ, ਅਜੇ ਤੇ ਸਾਰਾ ਆਸਮਾਨ ਬਾਕੀ ਏ। ਬਹੁਤ ਕੁਝ ਕਰਨ ਵਾਲਾ ਏ। ਇੱਕ ਜੜ ਮਿਲ ਗਈ ਹੈ, ਦਿਲੋਂ ਮੈਂ ਕਹਿ ਰਿਹਾ, ਇੱਕ ਉਹ ਚੀਜ਼ ਮਿਲ ਗਈ ਆ, ਇੱਕ ਤੋਹਫਾ ਮਿਲ ਗਿਆ ਏ, ਸਾਡੇ ਨੰਨੇ ਮੁੰਨੇ ਬੱਚੇ ਮਿਲ ਗਏ ਨੇ। ਤੇ ਉਹ ਤੋਂ ਬਾਅਦ ਜਿਹੜੀ ਚੰਗੀ ਗੱਲ ਇਹ ਆ ਕਿ ਤੁਸੀਂ ਮਿਲ ਗਏ ਹੋ, ਤੁਸੀਂ ਮਿਲ ਗਏ, ਹੋਰ ਕੀ ਮੰਗਣਾ ਏ, ਤੁਸੀਂ ਕਿਸੇ ਕਬੂਲ ਦੁਆ ਵਰਗੇ। ਤੁਸੀਂ ਬੜਾ ਸੁਣਿਆ ਇਹ ਸ਼ੇਰ। ਸੋ ਤੁਹਾਨੂੰ ਜਿੱਥੇ ਮੈਂ ਦੁਆਵਾਂ ਦਿੰਦਾ, ਜਿਹੜਾ ਇਹਦਾ ਨੈਕਸਟ ਸਟੈਪ ਇਹ ਆ, ਜਿੱਥੇ ਆਪਾਂ ਕਿਤਾਬਾਂ ਛਾਪਣੀਆਂ ਨੇ, ਆਪਣੇ ਰਿਸਪੈਕਟਫੁਲੀ ਭਾਜੀ ਨਛੱਤਰ ਹੁਣੀ ਬੈਠੇ ਨੇ, ਮੈਂ ਇੱਕ ਵਾਰੀ ਰਿਪੀਟ ਫੇਰ ਕਰਾਂ, ਮੈਂ ਆਪਣੇ ਸੀਨੀਅਰ ਸਾਹਿਤਕਾਰਾਂ ਨੂੰ ਬਹੁਤ ਇੱਜ਼ਤ ਦਿੰਦਾ, ਬਹੁਤ ਰਿਸਪੈਕਟ ਕਰਦਾ ਉਹਨਾਂ ਦੇ, ਮੈਂ ਕੋਈ ਬਰਖਲਾਫ ਨਹੀਂ ਗੱਲ ਕਰਦਾ, ਪਰ ਸਾਡੀ ਅਸੀਂ ਉੱਥੇ ਫੇਲ ਕਿੱਥੇ ਆ? ਬੱਚਿਆਂ ਨੂੰ ਜਲੰਧਰ ਦੇ ਵਿੱਚ ਦਸ ਸਾਡੀਆਂ ਸੰਸਥਾਵਾਂ ਨੇ, ਮੈਨੂੰ ਬੜੇ, ਮੈਂ ਜਾਣਦਾ ਸਾਰੀਆਂ ਸੰਸਥਾਵਾਂ 'ਚ, ਬੜੇ ਕਾਨਫਰੰਸ, ਬੜ ਬੜੀਆਂ ਇੰਟਰਨੈਸ਼ਨਲ ਕਾਨਫਰੰਸ ਮੈਂ ਕਰਾਨਾ, ਬੱਚੇ ਕਿੱਥੇ ਨੇ? ਕਿਸੇ ਵੀ ਸਾਹਿਤਕ ਸਮਾਗਮ ਦੇ ਵਿੱਚ ਸ਼ਾਇਦ ਨਛੱਤਰ ਭਾਜੀ ਵਿਟਨੈਸ ਹੋਣਗੇ ਇਹਦੇ, ਸਾਡੇ ਤਿੰਨ ਬੱਚੇ ਨੇ ਸਾਡੇ ਕੋਲ ਉੱਥੇ ਲਿਜਾ ਹੁੰਦੇ, ਰਾਈਟ? ਸੋ ਅਸੀਂ ਉਹ ਚੀਜ਼ ਦੇ ਵਿੱਚੋਂ ਸਿੱਖਿਆ, ਮੈਂ ਅੱਠਾਂ ਨੌਂ ਸਾਲਾਂ 'ਚ ਇਹ ਗੱਲ ਸਿੱਖੀ ਹੈ ਕਿ ਜੇ ਬੱਚਿਆਂ ਨੂੰ ਜੋੜਨਾ ਹੈ ਤੇ ਸਾਨੂੰ ਬਦਲਾਅ ਲਿਆਉਣਾ ਪਊਗਾ, ਤੇ ਬਦਲਾਅ ਉਹੀ ਬੰਦਾ ਲਿਆ ਸਕਦਾ ਜਿਹਦੇ ਇਰਾਦੇ ਮਜ਼ਬੂਤ ਹੋਣਗੇ, ਜਿਹਦੇ ਕੋਲ ਗੋਲ ਹੋਣਗੇ, ਜਿਹਦੇ ਕੋਲ ਹਿੰਮਤ ਹੋਊਗੀ ਗੋਲਾਂ ਤੇ ਪਹੁੰਚਣ ਦੀ। ਸੋ ਉਹ ਗੋਲ ਆਪਾਂ ਸਥਾਪਿਤ ਕਰ ਲਏ ਨੇ। ਨੰਬਰ ਇੱਕ, ਮੈਂ ਤੁਹਾਨੂੰ ਸਾਰਿਆਂ ਨੂੰ ਹੰਬਲ ਰਿਕੁਐਸਟ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ, ਪਰਿਵਾਰ ਹੋਵੇ, ਸੁਸਾਇਟੀ ਹੋਵੇ, ਮੁਲਕ ਹੋਵੇ, ਜਿੰਨਾ ਚਿਰ ਯੂਨਿਟੀ ਨਹੀਂ ਹੈ ਨਾ, ਕੋਈ ਵੀ ਬੰਦਾ ਕਾਮਯਾਬ ਨਹੀਂ ਹੋ ਸਕਦਾ। ਆਪਣੀ ਇਸ ਟੀਮ ਦੇ ਵਿੱਚ ਆਪਾਂ ਨਵੀਆਂ ਪਿਰਤਾਂ ਪਾ ਰਹੇ ਹਾਂ, ਆਪਣੇ ਅਹੁਦੇ ਨਹੀਂ ਹੈ ਇਸ ਟੀਮਾਂ ਦੇ, ਇਸ ਟੀਮ ਦੇ ਵਿੱਚ ਆਪਣੇ ਪ੍ਰਧਾਨ ਕੁਰਸੀ ਕਿਹਦੀ, ਚੇਅਰਪਰਸਨ ਕੌਣ, ਸਾਡੇ ਇਲੈਕਸ਼ਨ ਨਹੀਂ ਹੋਣੀ ਹੈਗੀ, ਰਾਈਟ? ਆਪਾਂ ਕਿਸੇ ਤੋਂ ਪੈਸਾ ਵੀ ਨਹੀਂ ਲੈਣਾ ਹੈਗਾ। ਪਰ ਮੈਂ ਤੁਹਾਨੂੰ ਪਤਾ ਨਹੀਂ, ਮੇਰੇ ਕੋਲ ਲਫ਼ਜ਼ ਨਹੀਂ ਮਿਲ ਰਿਹਾ ਵੀ ਮੈਂ ਕਿੱਦਾਂ ਬੇਨਤੀ ਕਰਾਂ ਜਾਂ ਮਿੰਨਤ ਕਰਾਂ ਤੁਹਾਡੀ ਵੀ ਪਲੀਜ਼ ਇਸ ਕੰਮ 'ਚ ਨਾ ਪਿਓ, ਇੱਕ ਦੂਏ ਨਾਲ ਜੈਲਸਬਾਜ਼ੀ ਨਾ ਸ਼ੁਰੂ ਕਰਿਓ, ਇੱਕ ਦੂਏ ਦਾ ਸਹਾਰਾ ਬਣਿਓ, ਮੋਢੇ ਨਾਲ ਮੋਢਾ ਲਾਇਓ। ਕਿਸੇ ਦੀ ਫੋਟੋ ਛਪ ਗਈ, ਕਿਸੇ ਦੀ ਨਹੀਂ ਛਪੀ, ਆਪਣੇ ਆਪ ਨੂੰ ਹਉਪਰੇ ਕਰਕੇ, ਇੱਕ ਹਉਪਰੇ ਲਫ਼ਜ਼ ਬਹੁਤ ਜ਼ਿੰਦਗੀ ਦਾ ਕਾਮਯਾਬ ਵਾਲਾ ਲਫ਼ਜ਼ ਆ, ਜਿਹਦੇ ਨਾਲ ਅੱਧੀ ਜ਼ਿੰਦਗੀ ਸਵਰ ਜਾਂਦੀ ਹੈ ਵੀ ਹਉਪਰੇ ਕਿਹੜੀ ਗੱਲ ਹੈ। ਸਾਡਾ ਗੋਲ ਕੀ ਹੈ? ਅਸੀਂ ਬੱਚਿਆਂ ਨੂੰ ਕਿੱਥੇ ਤਾਈਂ ਲੈ ਕੇ ਜਾਣਾ? ਨੰਬਰ ਇੱਕ ਮੀਡੀਆ, ਗੁਰਵਿੰਦਰ ਨੇ ਗੱਲ ਸ਼ੁਰੂ ਕੀਤੀ ਸੀ, ਉਹਦੇ ਲਈ ਸਾਡੇ ਕੋਲ ਬਹੁਤ ਮੀਡੀਆ, ਇੱਦਾਂ ਨਹੀਂ ਕਿ ਸਾਡੇ ਕੋਲ ਮੀਡੀਆ ਦੀ ਕੋਈ ਘਾਟ ਹੈ। ਉਹਦਾ ਸਿਸਟਮੈਟਿਕਲੀ ਇੱਕ ਸਿਸਟਮ ਬਣਾਉਣ 'ਚ ਅਸੀਂ ਹਾਲੇ ਥੋੜ੍ਹੇ ਜਿਹਾ ਪਿੱਛੇ ਹਾਂ, ਜਿਹਨੂੰ ਆਪਾਂ ਵਰਲਡ ਵਾਈਡ ਜਿਹੜਾ ਮੇਰੇ ਕੋਲ ਤੇ ਮੀਡੀਆ ਦਾ, ਤੁਸੀਂ ਕਿਸੇ ਮੁਲਕ ਦਾ ਨਾਮ ਲਓ, ਮੇਰੇ ਤੇ ਬਾਕਬ ਨੇ, ਮੇਰੇ ਯਾਰ ਨੇ, ਉਹ ਤਾਂ ਪਟਕ ਦੇਣੀ। ਮਤਲਬ ਇਹੀ ਇੱਕ ਕਾਰਨ ਹੈ ਕਿ ਪੰਜਾਬ ਭਵਨ ਛੇ ਸੱਤ ਸਾਲਾਂ ਦੇ ਵਿੱਚ ਦੁਨੀਆ ਤੇ ਕਿੱਦਾਂ ਫੈਲ ਗਿਆ, ਉਹ ਮੀਡੀਆ ਦੀ ਦੇਣ ਸੀ। ਮੀਡੀਆ ਨਾਲ ਪੂਰੀ ਯਾਰੀ ਰੱਖੀ ਦੀ ਆ। ਅੱਜ ਦੇ ਯੁੱਗ ਦੇ ਵਿੱਚ ਭਾਵੇਂ ਤੁਸੀਂ ਬਿਜ਼ਨਸ ਚਲਾਉਣਾ ਜਾਂ ਕੋਈ ਸੋਸ਼ਲ ਵਰਕ ਕਰਨਾ, ਮੀਡੀਆ ਤੋਂ ਬਿਨਾਂ ਤੁਹਾਡਾ ਸਾਰ ਨਹੀਂ ਸਕਦਾ। ਇੱਕ ਤੇ ਇਹ ਆਪਣਾ ਕੰਮ ਹੋਏਗਾ, ਮੀਡੀਆ ਦੀ ਆਪਣੀ ਟੀਮ ਇੱਕ ਪੈਦਾ ਕਰਨੀ। ਦੂਸਰੀ ਜਿਹੜੀ ਆ, ਬਹੁਤ ਸਾਰੀ ਕਾਲ ਆਉਂਦੇ ਨੇ ਵੀ ਫਿਰੋਜ਼ਪੁਰ ਤੋਂ ਇੱਕ ਟੀਮ ਹੋਰ ਆ, ਜਾਂ ਹੋਰ ਕਿਸੇ ਵੀ ਨਵੇਂ ਸ਼ਹਿਰ ਤੋਂ ਹੋਰ ਟੀਮ ਆ, ਸਾਨੂੰ ਉਹਦੇ ਵਿੱਚ ਲਿਆ ਨਹੀਂ। ਮੈਂ ਤੁਹਾਨੂੰ ਇੱਕ ਪ੍ਰੋਮਿਸ ਕਰਦਾ, ਵਾਅਦਾ ਕਰਦਾ, ਇਹ ਕਿਤਾਬਾਂ ਸੌ ਤਾਈਂ ਨਹੀਂ ਹੈ। ਇਹ ਕਿਤਾਬਾਂ ਜਾਂ ਇਹ ਜਿਹੜਾ ਆਪਾਂ ਚਲਾਇਆ ਪ੍ਰੋਜੈਕਟ, ਇਹਦੀ ਕੋਈ ਸਮਾਪਤੀ ਨਹੀਂ ਹੋਣੀ, ਇਹਦਾ ਐਂਡ ਨਹੀਂ ਹੋਣਾ। ਇਸ ਐਂਡਲੈਸ ਪ੍ਰੋਗਰਾਮ। ਕੋਈ ਐਂਡਲੈਸ ਤਾਂ ਐਂਡ ਵਾਲਾ ਤਾਂ ਹੋਏਗਾ ਜੇ ਅਸੀਂ ਬੱਚਿਆਂ ਨੂੰ ਰੋਕਣਾ ਹੋਊਗਾ ਲਿਖਣ ਤੋਂ, ਰਾਈਟ? ਅਸੀਂ ਕੰਟੀਨਿਊ ਰੱਖਾਂਗੇ। ਸੌ ਕਿਤਾਬ ਛਪ ਜੇ, ਦੋ ਸੌ ਕਿਤਾਬ ਛਪ ਜੇ, ਪੰਜ ਸੌ ਕਿਤਾਬ ਛਪ ਜੇ, ਇੱਕ ਜ਼ਿਲ੍ਹੇ ਵਾਲੇ ਪੱਚੀ ਕਿਤਾਬਾਂ ਛਾਪ ਲੈਣ, ਕਰੋ ਹਿੰਮਤ, ਰਾਈਟ? ਆ ਵਰਕਸ਼ਾਪ ਦੀ ਗੱਲ ਕਰਕੇ ਗਏ ਇੱਥੇ ਆਪਾਂ ਸਟੇਜ ਤੇ ਸੁਣੀ ਆ। ਪਲੀਜ਼ ਵਰਕਸ਼ਾਪ ਲਾਓ ਸਕੂਲਾਂ ਦੇ ਵਿੱਚ, ਪੰਜ ਪੰਜ ਸਕੂਲ ਇਕੱਠੇ ਹੋ ਕੇ ਵਰਕਸ਼ਾਪ ਲਾਓ। ਇੱਕ ਹੋਰ ਗੱਲ ਹੋਈ ਸੀਗੀ, ਵੀਰ ਜੀ ਮੇਰੇ ਖਿਆਲ ਮਨਾਲੀ ਤੋਂ ਸੀ, ਮੋਹਾਲੀ ਤੋਂ ਸੀ। ਆ ਜਿਹੜੀ ਮੇਰੀ ਫਿਤਰਤ ਰਹੀ ਲਾਈਫ ਦੇ ਵਿੱਚ, ਜੋ ਕੰਮ ਕਰਨਾ ਉਹਨੂੰ ਉਹਨੂੰ ਮਿਣਨਾ ਆ, ਮੇਜਰ ਕਰਨਾ ਹੁੰਦਾ ਵੀ ਮੈਂ ਉਹ ਚੋਂ ਖੱਟਿਆ ਕੀ ਹੈ। ਜਿੰਨਾ ਚਿਰ ਸਾਨੂੰ ਪਰਿਵਾਰ ਦੀ ਚੜ੍ਹਾਈ, ਉਹਨੂੰ ਵੀ ਅਸੀਂ ਮਿਣਨਾ ਹੁੰਦਾ। ਬਿਜ਼ਨਸ ਕਰਦੇ ਆ, ਮੈਂ ਬਿਜ਼ਨਸ ਕਰਦਾ, ਮੈਂ ਉਹਨੂੰ ਵੀ ਹਰ ਸਾਲ ਹਰ ਮਹੀਨੇ ਮਿਣਦਾ ਮੈਂ ਕਿੱਥੇ ਸਟੈਂਡ ਕਰਦਾ। ਆਹ ਪੰਜਾਬ ਭਵਨ ਨੂੰ ਮੈਂ ਹਰ ਰੋਜ਼ ਮਿਣਦਾ ਵੀ ਅੱਜ ਕਿੱਥੇ ਪਹੁੰਚ ਗਿਆ। ਨਵੀਆਂ ਕਲਮਾਂ ਨਵੀਂ ਉਡਾਨ ਨੂੰ ਮੈਂ ਰੋਜ਼ ਫੀਤਾ ਲਾ ਕੇ ਮਿਲਦਾ ਵੀ ਅੱਜ ਕਿੱਥੇ ਹੈ। ਇਹਨੂੰ ਜਿੰਨਾ ਅਸੀਂ ਮਿਣਾਂਗੇ, ਓਨਾ ਸਾਨੂੰ ਇਹ ਚੋਂ ਕਮਜ਼ੋਰੀਆਂ ਦਿਸਣਗੀਆਂ। ਮੈਂ ਉਸ ਸ਼ਖਸ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਜਿਹੜਾ ਮੈਨੂੰ ਈਵਨ ਡਾਇਰੈਕਟ ਕਾਲ ਕਰਕੇ ਮੇਰੀ ਕਮਜ਼ੋਰੀ ਦੱਸੇ ਵੀ ਆਪਣੇ ਨਵੀਆਂ ਕਲਮਾਂ ਨਵੀਂ ਉਡਾਨ ਦੇ ਵਿੱਚ ਆਹ ਛੋਟੀ ਕਮਜ਼ੋਰੀ ਹੈ। ਕਿਉਂ ਜਿਹੜਾ ਕ੍ਰਿਟਿਸਿਜ਼ਮ ਹੁੰਦਾ ਨਾ, ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਤੇ ਕਿਸੇ ਨੂੰ ਥੱਲੇ ਲਾਉਣਾ ਹੁੰਦਾ ਕ੍ਰਿਟਿਸਾਈਜ਼ ਕਰਕੇ, ਇੱਕ ਜਿਸ ਚੀਜ਼ ਨੂੰ ਤੁਸੀਂ ਪਿਆਰ ਬਹੁਤ ਕਰਦੇ ਹੋ ਉੱਤੇ ਵੀ ਕ੍ਰਿਟਿਸਾਈਜ਼ ਕਰਕੇ ਉਹਨੂੰ ਨੌਲੇਜੇਬਲ ਬਣਾਉਂਦੇ ਆ। ਸੋ ਮੇਰੀ ਇਹ ਵੀ ਤੁਹਾਨੂੰ ਹੰਬਲ ਰਿਕੁਐਸਟ ਹੈਗੀ ਆ ਵੀ ਇਹ ਪ੍ਰੋਜੈਕਟ ਨੂੰ ਗਾਂਹ ਲਿਜਾਣ ਲਈ ਜਿੱਥੇ ਮੇਜਰ ਕਰਨ ਦੀ ਲੋੜ ਹੈ, ਮੇਜਰ ਇਸ ਤਰ੍ਹਾਂ ਹੀ ਹੋ ਸਕਦਾ। ਇਹ ਨਹੀਂ ਹੈ ਕਿ ਮੋਗੇ ਦੇ ਵਿੱਚ ਕਿਤਾਬ ਛਪੀ ਤੇ ਨੱਬੇ ਕਵਿਤਾਵਾਂ ਛਪ ਗਈਆਂ ਤੇ ਕੱਲ੍ਹ ਨੂੰ ਅਸੀਂ ਉਹ ਬੱਚਿਆਂ ਨੂੰ ਭੁੱਲ ਜਾਈਏ, ਫਿਰ ਤਾਂ ਸਾਡਾ ਸਭ ਕੁਝ ਗਿਆ, ਰਾਈਟ? ਜੇ ਕਿਸੇ ਬੱਚੇ ਦੀ ਇਸ ਕਿਤਾਬ ਦੇ ਵਿੱਚ ਕਿਤਾਬ ਛਪ ਗਈ ਤਾਂ ਮੋਹਰਲੀ ਚ ਉਹਦੀ ਫੇਰ ਛਪ ਰਹੀ ਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਛਪਣ ਦਿਓ, ਉਹ ਕੰਟੀਨਿਊ ਤਾਂ ਹੀ ਉਹ ਰਹੇਗਾ ਨਾ।
ਤੀਸਰਾ ਜਿਹੜਾ ਮੈਂ ਇੱਕ ਸ਼ਾਇਦ ਹਾਲੇ ਤਾਈਂ ਨਹੀਂ ਸਟੇਜ ਤੇ ਹੋਇਆ, ਤੁਹਾਡੀ ਮੈਂ ਨੌਲੇਜ ਲਿਆਉਣਾ ਚਾਹੁੰਦਾ ਕਿ ਜਿਹਦੀ ਤਿਆਰੀ ਤੁਸੀਂ ਅੱਜ ਤੋਂ ਕਰਨੀ ਹੈ। ਨਵੰਬਰ ਦੀ ਨੌਂ ਤੇ ਦਸ ਤਰੀਕ ਦੋ ਰੋਜ਼ਾ ਬਾਲ ਸਾਹਿਤ ਬਾਲ ਲੇਖਕ ਕਾਨਫਰੰਸ ਵਰਲਡ ਕਲਾਸ ਵਰਲਡ ਕਲਾਸ ਹੋਏਗੀ, ਸਾਰੇ ਪ੍ਰਬੰਧ ਹੋਣਗੇ। ਆਪਣੀ ਸਿਫਤ ਕੀ ਕਰਨੀ, ਦੁਨੀਆ ਦੱਸੇ ਵੀ ਕੁਝ ਹੋ ਰਿਹਾ ਹੈ, ਉਹ ਕਰਾਂਗੇ। ਹਾਂ, ਉਹਦੇ ਲਈ ਥੋੜਾ ਜਿਹਾ ਆਪਾਂ ਨੂੰ ਵਰਕਆਊਟ ਕਰਨਾ ਪਏਗਾ। ਮਈ ਦੇ ਵਿੱਚ ਆਪਾਂ ਟੀਮ ਵੱਖਰੀ ਬਣਾਵਾਂਗੇ, ਕਮੇਟੀ ਬਣਾਵਾਂਗੇ, ਉਹਦੇ ਵਿੱਚ ਬੱਚੇ ਹੀ ਉਹਨੂੰ ਮੈਨੇਜ ਕਰਨਗੇ, ਆਪਣਾ ਕੋਈ ਦਖਲਅੰਦਾਜ਼ੀ। ਮੈਂ ਤਾਂ ਸਟੇਜ ਵੀ ਬੱਚਿਆਂ ਨੂੰ ਦੇਣ ਦੇ ਹੱਕ 'ਚ ਹਾਂ, ਰਾਈਟ? ਪਰ ਉਹ ਬੱਚੇ ਕਿਹੜੇ ਆਉਣਗੇ? ਮੈਂ ਮੁੜ ਕੇ ਜਾਣਾ, ਕੰਪੀਟੀਸ਼ਨ 'ਚ ਆਉਣਗੇ। ਜੇ ਬਠਿੰਡੇ ਵਾਲੇ ਆਪਣੇ ਜ਼ਿਲ੍ਹੇ 'ਚ ਕੰਪੀਟੀਸ਼ਨ ਸ਼ੁਰੂ ਕਰ ਲੈਣਗੇ, ਜ਼ੋਨ ਲੈਵਲ ਤੇ ਕਹਿ ਲਓ, ਫਿਰ ਉਹ ਦਸ, ਵੀਹ, ਛੱਤੀ, ਚਾਲੀ ਸਕੂਲ ਅਸੀਂ ਛਾਪ ਰਹੇ ਹਾਂ ਨਾ, ਉਹਨਾਂ ਦੇ ਵਿੱਚੋਂ ਬੱਚਿਆਂ ਦੇ ਕੰਪੀਟੀਸ਼ਨ ਕਰੋ, ਉਹਨਾਂ ਨੂੰ ਇਨਸੈਂਟਿਵ ਦਿਓ, ਉਹਨਾਂ ਦੇ ਹੌਸਲੇ ਵਧਾਓ, ਰਾਈਟ? ਉਹਨਾਂ ਦੇ ਵਿੱਚੋਂ ਫਿਰ ਤੁਸੀਂ ਬਹਿ ਕੇ ਗਿਣਨਾ ਗੱਠਣਾ ਵੀ ਇੱਕ ਜ਼ਿਲ੍ਹੇ 'ਚੋਂ ਅਸੀਂ ਪੰਜ ਬੱਚੇ ਟੌਪ ਦੇ ਕਾਨਫਰੰਸ ਤੇ ਬੁਲਾਉਣੇ ਆ, ਪਰ ਉਹ ਕੰਪੀਟੀਸ਼ਨ ਵਿੱਚੋਂ ਹੋ ਕੇ ਆਉਣਗੇ, ਨਾ ਕਿ ਉਹ ਸਿਫਾਰਸ਼ੀ ਹੋਣਗੇ, ਰਾਈਟ? ਕਿ ਨਰੋਲ ਆਪਾਂ ਦਿਲੋਂ ਕਰਨਾ, ਰਾਈਟ? ਸੋ ਮੰਨ ਲਓ ਆਪਣੇ ਤੇਈ ਜ਼ਿਲ੍ਹੇ ਨੇ ਪੰਜ ਬੱਚੇ ਵੀ ਆਏ ਇੱਕ ਡਿਸਟ੍ਰਿਕਟ ਤੋਂ, ਡੇਢ ਸੌ ਬੱਚਾ, ਕਿ ਅਕਸਰ ਬੱਚੇ ਦੋ ਢਾਈ ਮਿੰਟ ਦੇ ਵਿੱਚ ਕਵਿਤਾ ਆਪਣੀ ਇਹ ਤੋਂ ਵੀ ਛੇਤੀ ਨਿਬੇੜ ਲੈਂਦੇ ਨੇ, ਤੇ ਅਸੀਂ ਦੋ ਦਿਨਾਂ ਦੇ ਵਿੱਚ ਰੱਜਵੀਆਂ ਉਹਨਾਂ ਦੀਆਂ ਕਵਿਤਾਵਾਂ। ਸਰਦਾਰ ਅਰਜਨ ਸਿੰਘ ਬਾਠ ਸ਼੍ਰੋਮਣੀ ਬਾਲ ਸਾਹਿਤ ਅਵਾਰਡ, ਪਹਿਲਾ ਅਵਾਰਡ ਲੱਖ ਰੁਪਈਆ, ਦੂਸਰਾ ਇਕਵੰਜਾ ਹਜ਼ਾਰ ਰੁਪਈਆ, ਤੀਸਰਾ ਇਕੱਤੀ ਹਜ਼ਾਰ ਰੁਪਈਆ। ਇੱਦਾਂ ਦਾ ਤੁਸੀਂ ਵਧਾ ਘਟਾ ਸਕਦੇ ਹੋ, ਚਲੋ ਵਧਾ ਹੀ ਲਿਓ, ਘਟਾਇਓ ਨਾ। ਕਹਿਣ ਤੋਂ ਕੀ ਭਾਵ ਆ ਕਿ ਅਸੀਂ ਉਹ ਕਾਨਫਰੰਸ ਕਰਨੀ ਚਾਹੁੰਦੇ ਆ, ਦੁਨੀਆ ਤੁਹਾਨੂੰ ਕਵੇ ਵੀ ਆਹ ਜਿਹੜੀ ਟੀਮ ਬੈਠੀ ਆ ਇਹ ਸ਼ਲਾਘਾਯੋਗ ਕੰਮ ਹੀ ਨਹੀਂ ਕੀਤਾ ਹੈ। ਜਦੋਂ ਆਪਾਂ ਦੇਖਦੇ ਹਾਂ ਨਾ ਕੋਈ ਚੀਜ਼, ਆ ਬਾਲ ਮੇਲੇ ਤੋਂ ਵੀਰ ਜੀ ਹੁਣੀ ਆਏ ਨੇ, ਸਾਰੀ ਟੀਮ ਆਈ ਨੇ, ਮੈਂ ਦੋ ਇਹਨਾਂ ਦੇ ਇਵੈਂਟ ਅਟੈਂਡ ਕੀਤੇ। ਇਹਨਾਂ ਨੂੰ ਲੋਕਾਂ ਕੋਲ ਜਾ ਕੇ ਦੱਸਣ ਦੀ ਲੋੜ ਨਹੀਂ ਵੀ ਬਹੁਤ ਵਧੀਆ ਕੰਮ ਕਰਦੇ ਆ, ਮੈਂ ਉਹਦਾ ਗਵਾਹ ਆ ਵੀ ਇਹ ਬਹੁਤ ਵਧੀਆ ਕੰਮ ਕਰਦੇ ਨੇ। ਅਸੀਂ ਵੀ ਉਹ ਕੁਛ ਹੀ ਖੱਟਣਾ ਹੈ, ਰਾਈਟ? ਸੋ ਕਿਤਾਬਾਂ ਦੀ ਗਿਣਤੀ ਮਗਰ ਨਾ ਜਾਓ। ਜਸਵਿੰਦਰ ਭਾਜੀ ਕਹਿੰਦਾ ਮੈਂ ਫ੍ਰੀ ਛਾਪੀ ਜਾਊਂ, ਚੱਲ ਕੋਈ ਨਹੀਂ ਤੂੰ ਬਿੱਲ ਭੇਜ ਦਿਆ ਕਰ। ਸੋ ਜਿਹੜੀ ਅਖੀਰਲੀ ਮੇਰੀ ਆਪ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਵੈਸੇ ਅਸੀਂ ਬਹੁਤ ਲੇਟ ਹੋ ਗਏ ਆ ਖਾਣੇ ਲਈ ਵੀ, ਪਲੀਜ਼ ਹੰਬਲ ਰਿਕੁਐਸਟ, ਮੈਂ ਜਾਤੀ ਤੌਰ ਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੋ ਕੁਝ ਵੀ ਮੈਂ ਜ਼ਿੰਦਗੀ 'ਚ ਖੱਟਿਆ ਕਮਾਇਆ, ਇੱਕ ਤੇ ਪਹਿਲੀ ਗੱਲ ਆ ਵੀ ਪੈਸੇ ਦਾ ਰੌਲਾ ਬਹੁਤ ਆ, ਮੇਰੇ ਕੋਲ ਇੰਨਾ ਪੈਸਾ ਨਹੀਂ ਹੈ ਜਿੰਨਾ ਰੌਲਾ ਆ, ਪਰ ਮੇਰੇ ਕੋਲ ਹੈ ਕੀ ਆ?
ਮੇਰੇ ਕੋਲ ਨਾ ਪੰਡਾਂ ਬੱਝੀਆਂ ਪਈਆਂ ਮੁਹੱਬਤ ਦੀਆਂ। ਮੇਰੇ ਦਿਲ ਸ਼ੀਸ਼ੇ ਵਾਂਗੂ, ਜਿੱਥੇ ਮਰਜ਼ੀ ਤਲਾਸ਼ ਲਓ ਇਹਨੂੰ। ਮੈਂ ਕਿਸੇ ਡਰ ਵਿੱਚ ਜ਼ਿੰਦਗੀ ਨਹੀਂ ਜੀ ਰਿਹਾ ਕਿ ਮੈਨੂੰ ਡਰ ਕੋਈ ਨਹੀਂਗਾ। ਮੈਂ ਕਿਸੇ ਦਾ ਕੋਈ ਬੁਰਾ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ। ਉਹ ਕੁਝ ਵੀ ਨਹੀਂ ਘਟਦਾ। ਝੁਕ ਜੋ, ਝੁਕ ਜੋ, ਝੁਕ ਜੋ, ਜਿੰਨਾ ਝੁਕ ਹੁੰਦਾ ਝੁਕ ਜੋ। ਮੈਂ ਗਰੰਟੀ ਕਰ ਸਕਦਾ, ਵਾਹਿਗੁਰੂ ਜੀ, ਅੱਲਾਹ ਤਾਲਾ, ਭਗਵਾਨ ਜੀ ਜਿੱਥੇ ਮਿਹਰਬਾਨ ਹੋਣਗੇ, ਉਹ ਸਮਾਜ ਵੀ ਤੁਹਾਨੂੰ ਜੱਫੀਆਂ ਪਾਊਗਾ। ਮੈਂ ਜਾਤੀ ਹੜਾਈ ਉਹ ਗੱਲ ਤੁਹਾਨੂੰ ਦੱਸ ਰਿਹਾ। ਤੁਹਾਡੇ ਮੇਰੇ ਤੋਂ ਤੁਸੀਂ ਸਾਰੇ ਤਕਰੀਬਨ ਏਜ ਵਿੱਚ ਛੋਟੇ ਹੋਵੋਗੇ, ਬੱਚਿਆਂ ਵਰਗੇ ਬਹੁਤੇ ਆ ਤੁਸੀਂ। ਮੇਰੇ ਖਿਆਲ ਜਿੰਨਾ ਚਿਰ ਦਾ ਮੈਂ ਬਾਹਰ ਗਿਆ, ਉਹ ਸੰਤਾਲੀ ਅਠਤਾਲੀ ਸਾਲ, ਉਨੀ ਉਮਰ ਦੇ ਜ਼ਿਆਦਾ ਹੀ ਹੋਣੇ ਉੱਥੇ। ਪਰ ਜਿੰਨਾ ਮੁਹੱਬਤ ਦੇ ਵਿੱਚ ਜਾਨ ਹੈ, ਜਿ- ਜਿੰਨਾ ਹਰ ਜਾਨ ਦੇ ਵਿੱਚ ਪ੍ਰੋਬਲਮ ਕੀ ਸਾਡੀ ਸਮਾਜ ਦੇ ਵਿੱਚ, ਅਸੀਂ ਜਿੱਤਾਂ ਦੇ ਮਾਰੇ ਹੋਏ ਹਾਂ। ਮੇਰਾ ਬੈਂਕ ਬੈਲੈਂਸ ਹੋ ਜਾਏ, ਮੇਰੀ ਬੱਲੇ ਬੱਲੇ ਹੋ ਜਾਏ, ਮੈਂ ਤੇ ਲਾਡੂ ਖਾਇਆ, ਮੈਂ ਕਿਸੇ ਦੀ ਝੱਲਦਾ ਨਹੀਂਗਾ। ਉਹ ਰਾਤ ਨੂੰ ਤੇ ਰੱਬ ਦੇ ਬੰਦਿਆਂ ਤੈਨੂੰ ਨੀਂਦ ਨਹੀਂ ਆਉਂਦੀ ਕਿ ਹਜ਼ਾਰ ਥਾਈਂ ਤੂੰ ਬੈਰ ਪਾਏ ਹੋਏ ਨੇ, ਰਾਈਟ? ਪੰਗੇ ਤੇ ਪੰਗਾ ਤੇਰਾ ਲਿਆ ਹੋਇਆ, ਤੇਰਾ ਨਾਡੂ ਪੁਣਾ ਕੀ ਖਾਓ ਮਲ ਕਰੂਗਾ ਉਹਦੇ ਵਿੱਚੋਂ? ਉਹ ਬੱਚਿਓ, ਹਾਰ ਜੋ, ਜਿੱਤ ਲੈਣ ਤੋਂ ਜਿਹੜਾ ਜਿੱਤਦਾ ਉਹਨੂੰ ਕਹੋ, ਹਾਂ ਜੀ, ਤੁਸੀਂ ਬਹੁਤ ਤਕੜੇ ਹੋ, ਤੁਸੀਂ ਮੇਰੇ ਤੋਂ ਅਮੀਰ ਹੋ, ਤੁਸੀਂ ਬੜ ਬੜੀਆਂ ਮੱਲਾਂ ਵਾਲੇ ਹੋ, ਅਸੀਂ ਤਾਂ ਤੁੱਛ ਜਿਹੇ ਹੀ ਹਾਂ। ਹਾਂ, ਪਰ ਕਰਕੇ ਦਿਖਾਓ। ਜ਼ੋਰ ਨਾਲ ਜ਼ੋਰ ਬਾਹਰ ਬਣਨਾ ਨਹੀਂ ਬਣ ਹੋ ਸਕਦਾ, ਕਰਕੇ ਦਿਖਾਇਆ ਤੇ ਤੁਸੀਂ ਕਿੰਨੇ ਕੁ ਜ਼ੋਰ ਆ ਤੁਹਾਡੇ ਵਿੱਚ, ਉਹ ਹੋ ਸਕਦਾ ਹੈ। ਸੋ ਤੁਹਾਨੂੰ ਮੈਂ ਜਿੱਥੇ ਦੁਆਵਾਂ ਦਿੰਦਾ, ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਅਹ, ਨਵੀਆਂ ਕਲਮਾਂ ਨਵੀਂ ਉਡਾਨ ਦਾ ਮੈਗਜ਼ੀਨ ਮੰਥਲੀ ਇਸ ਮਹੀਨੇ ਤੋਂ ਸ਼ੁਰੂ ਹੋ ਜਾਣਾ। ਅਹ, ਦੋ ਟੈਲੀਵਿਜ਼ਨ ਕੈਨੇਡਾ ਦੇ, ਇੱਕ ਟੈਲੀਵਿਜ਼ਨ ਚੜ੍ਹਦੀ ਕਲਾ ਇੰਡੀਆ ਵਾਲਾ ਨੈਸ਼ਨਲ ਚੈਨਲ, ਦੋ ਸੈਗਮੈਂਟ ਆਪਾਂ ਬਠਿੰਡੇ ਦੀ ਇੱਕ ਹਾਲੇ ਰਿਕਾਰਡਿੰਗ ਕੀਤੀ ਨਾ, ਵੀਕ ਦੇ ਦੋ ਪ੍ਰੋਗਰਾਮ ਘੰਟੇ ਦੇ ਬੱਚਿਆਂ ਦੇ, ਉਹਦੇ ਲਈ ਆਪਣੇ ਬੱਚਿਆਂ ਨੂੰ ਰਿਕਾਰਡ ਕਰਾਓ, ਆ ਤਿਆਰੀ ਕਰਾਓ ਕਿ ਜਦੋਂ ਤੁਹਾਡੇ ਜ਼ਿਲ੍ਹੇ ਦੇ ਬੱਚੇ ਮੰਨ ਲਓ ਚੜ੍ਹਦੀ ਕਲਾ ਟਾਈਮ ਟੀਵੀ ਤੇ ਨੈਸ਼ਨਲ ਚੈਨਲ ਤੇ ਬੋਲਣਗੇ ਜਾ ਕੇ, ਹੋਰ ਬੱਚਿਆਂ ਨੂੰ ਉਤਸ਼ਾਹ ਹੋਏਗਾ, ਤੁਹਾਨੂੰ ਵੀ ਮਾਣ ਹੋਏਗਾ ਕਿ ਤੁਹਾਡੇ ਸਕੂਲ ਦੇ ਬੱਚੇ ਨੇ, ਤੁਹਾਡੇ ਬੱਚੇ ਨੇ। ਸੋ ਜਿੱਥੇ ਮੈਂ ਬਹੁਤ ਸਾਰੀਆਂ ਤੁਹਾਡਾ ਧੰਨਵਾਦ ਕਰਦਾ, ਇੱਧਰਲੇ ਸਿਰੇ ਤੋਂ ਲੈ ਕੇ ਉਹ ਉੱਧਰਲੇ ਸਿਰੇ ਪੰਜਾਬ ਦੇ, ਚਲੋ ਬਾਹਰ ਵਾਲੇ ਤੇ ਹੈਗੇ ਹੀ ਨਹੀਂ, ਆ ਬਾਕੀ ਸਟੇਟਾਂ ਤੋਂ ਜਿਹੜੇ ਨੇ ਜਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਨੇ, ਪਰ ਤੁਹਾਨੂੰ ਮੈਂ ਬਹੁਤ ਸਾਰੀਆਂ, ਮੈਨੂੰ ਪਤਾ ਨਹੀਂ, ਮੇਰੇ ਕੋਲ ਸ਼ਬਦ ਨਹੀਂ ਵੈਸੇ, ਕਿ ਜਿਹੜੀ ਮੇਰੀ ਇੰਨੀ ਕੁ ਸੋਚ ਨੂੰ ਤੁਸੀਂ ਐਡਾ ਵੱਡਾ ਹੁੰਗਾਰਾ ਦਿੱਤਾ ਹੈ, ਤੇ ਇਹ ਸੋਚ ਐਸੀ ਹੈ ਕਿ ਖੜਨੀ ਨਹੀਂ ਹੈ, ਤੁਰੀ ਜਾਣੀ ਹੈ, ਤੁਰੀ ਜਾਣੀ ਹੈ।